Amritsar ਪੁਲਿਸ ਨੇ ਗੈਂਗਸਟਰ ਮਨਦੀਪ ਸਿੰਘ ਤੇ ਉਸਦੇ ਸਾਥੀ ਨੂੰ ਕੀਤਾ ਗ੍ਰਿਫਤਾਰ। ਮਨਦੀਪ ਨੇ ਭਾਜਪਾ ਆਗੂ ਬਲਵਿੰਦਰ ਸਿੰਘ ਤੇ ਚਲਾਈ ਸੀ ਗੋਲੀ। 16 ਅਪ੍ਰੈਲ 2023 ਨੂੰ ਵਾਰਦਾਤ ਨੂੰ ਦਿੱਤਾ ਸੀ ਅੰਜਾਮ। Vigilance ਨੇ Amritsar ਨਗਰ ਸੁਧਾਰ ਟਰਸਟ ਦਾ ਸਰਕਾਰੀ ਵਕੀਲ ਕੀਤਾ ਗ੍ਰਿਫਤਾਰ। 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਲੱਗੇ ਇਲਜ਼ਾਮ। ਮੁਆਵਜ਼ੇ ਦੀ ਰਕਮ ਰਿਲੀਜ਼ ਕਰਵਾਉਣ ਬਦਲੇ ਲਈ ਸੀ ਰਿਸ਼ਵਤ। ਹੁਸ਼ਿਆਰਪੁਰ ਦੀ ਦਸੂਹਾ ਤਹਿਸੀਲ 'ਚ ਤੈਨਾਤ ਕਾਨੂੰਗੋ ਨੂੰ Vigilance ਨੇ ਕੀਤਾ ਕਾਬੂ। ਜ਼ਮੀਨ ਦੇ ਇੰਤਕਾਲ ਬਦਲੇ ਮੰਗੀ ਸੀ 10,000 ਰੁਪਏ ਦੀ ਰਿਸ਼ਵਤ। ਪਿੰਡ ਉੱਚੀ ਬੱਸੀ ਦੇ ਵਾਸੀ ਰਾਮਪਾਲ ਦੀ ਸ਼ਿਕਾਇਤ ਤੇ ਕੀਤਾ ਗਿਆ ਗ੍ਰਿਫਤਾਰ। ਕਾਂਗਰਸ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਦੀ ਨਿਆਇਕ ਹਿਰਾਸਤ 19 ਜੁਲਾਈ ਤੱਕ ਵਧਾਈ ਗਈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰ ਹਨ ਢਿੱਲੋਂ। ਤਰਨਤਾਰਨ 'ਚ ਪ੍ਰਸ਼ਾਸਨ ਨੇ ਆਈਲਟਸ ਸੈਂਟਰਾਂ ਤੇ ਕੀਤੀ ਕਾਰਵਾਈ। ਬਿਨਾਂ ਲਾਇਸੈਂਸ ਤੋਂ ਚੱਲ ਰਹੇ 26 ਆਈਲਟਸ ਸੈਂਟਰਾਂ ਨੂੰ ਕੀਤਾ ਸੀਲ। 10 ਸੈਂਟਰਾਂ ਨੂੰ ਲਾਇਸੈਂਸ ਅਪਲਾਈ ਕਰਨ ਲਈ ਦਿੱਤਾ ਇੱਕ ਦਿਨ ਦਾ ਸਮਾਂ। ਪੰਜਾਬ ਸਰਕਾਰ ਡੋਰ ਸਟੈਂਪ ਸਰਵਿਸ ਡਿਲੀਵਰੀ ਸ਼ੁਰੂ ਕਰਨ ਦੀ ਬਣਾ ਰਹੀ ਯੋਜਨਾ। ਸੇਵਾ ਕੇਂਦਰਾਂ ਰਾਹੀਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਲੋਕ ਘਰ 'ਚ ਹੀ ਕਰ ਸਕਣਗੇ ਹਾਸਲ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸਕੀਮ ਸ਼ੁਰੂ ਕਰਨ ਲਈ ਅਧਿਕਾਰੀਆਂ ਨਾਲ ਕੀਤੀ ਮੀਟਿੰਗ। ਜਲੰਧਰ ਤੋਂ ਲੋਕ ਸਭਾ ਮੈਂਬਰ ਸੁਸ਼ੀਲ ਰਿੰਕੂ ਨੇ ਮੁੱਖ ਮੰਤਰੀ ਮਾਨ ਨਾਲ ਕੀਤੀ ਮੁਲਾਕਾਤ। ਵੈਟ ਦੇ ਪੈਂਡਿੰਗ ਕੇਸਾਂ ਨੂੰ ਲੈ ਕੇ ਕੀਤੀ ਚਰਚਾ। ਮੁੱਖ ਮੰਤਰੀ ਕੋਲ ਜਲੰਧਰ ਦੇ ਵਿਕਾਸ ਪ੍ਰੋਜੈਕਟਸ ਦਾ ਵੀ ਚੁੱਕਿਆ ਮੁੱਦਾ। ਬਠਿੰਡਾ ਤੋਂ ਨਸ਼ੇੜੀ ਦੀ ਵੀਡੀਓ ਆਈ ਸਾਹਮਣੇ। ਬੇਸੁੱਧ ਹਾਲਤ 'ਚ ਦਿਖ ਰਿਹਾ ਨਸ਼ੇ 'ਚ ਧੁੱਤ ਨੌਜਵਾਨ। ਬਠਿੰਡਾ ਕੋਰਟ ਕੰਪਲੈਕਸ ਦੀ ਦੱਸੀ ਜਾ ਰਹੀ ਪੂਰੀ ਵੀਡੀਓ। ਲੁਧਿਆਣਾ 'ਚ ਚੋਰਾਂ ਦੇ ਹੌਸਲੇ ਬੁਲੰਦ। ਇੱਕ ਮਕਾਨ 'ਚੋਂ ਨਕਦੀ, ਗਹਿਣੇ ਤੇ ਮੋਬਾਈਲ, ਲੈਪਟਾਪ ਕੀਤਾ ਚੋਰੀ। ਚੋਰਾਂ ਦੀ ਤਸਵੀਰਾਂ ਸੀਸੀਟੀਵੀ 'ਚ ਹੋਈਆਂ ਕੈਦ।